ਜਿਹੜਾ ਕੁਦਰਤੀ ਆਫਤਾਂ ਨਾਲ ਨਜਿੱਠਣ ਲਈ ਇੱਕ ਸਿਸਟਮ ਕ੍ਰੀਏਟ ਹੋਇਆ ਹੈ ਦੇਸ਼ ਦੇ ਵਿੱਚ, ਲੇਕਿਨ ਇਹ ਸਿਸਟਮ ਤੋੜਿਆ ਕਿਹਨੇ? ਇਹ ਬੀਜੇਪੀ ਨੇ। ਜਦੋਂ ਖਾਸ ਕਰਕੇ ਕੋਵਿਡ ਦਾ ਸਮਾਂ ਸੀ, ਉਹਨਾਂ ਨੇ ਇੱਕ ਪੀਐਮ ਕੇਅਰ ਫੰਡ ਬਣਾਇਆ ਸੀ ਔਰ ਪੀਐਮ ਕੇਅਰ ਫੰਡ ਇਹੋ ਜਿਹਾ ਬਣਾਇਆ ਸੀ ਜਿਹਦੇ ਵਿੱਚ ਆਰਟੀਆਈ ਐਕਟ ਦੇ ਵਿੱਚੋਂ ਦਾਇਰੇ ਤੋਂ ਬਾਹਰ ਸੀ, ਕੋਈ ਉਹਦੀ ਇਨਫੋਰਮੇਸ਼ਨ ਨਹੀਂ ਮਿਲ ਸਕਦੀ ਸੀ। ਉਹ ਬੇਸਿਕਲੀ ਬੀਜੇਪੀ ਦਾ ਮਿਸਯੂਜ਼ ਕਰਨ ਵਾਲਾ ਫੰਡ ਸੀ ਔਰ ਉਦੋਂ ਕੇਜਰੀਵਾਲ ਨੇ ਉਸ ਗੱਲ ਤੇ ਆਬਜੈਕਸ਼ਨ ਕੀਤਾ ਸੀ ਕਿ ਇਹ ਜਿਹੜਾ ਪੀਐਮ ਕੇਅਰ ਫੰਡ ਹੈ, ਇਹ ਪਿਓਰਲੀ ਪੋਲੀਟੀਕਲ ਠੱਗੀ ਆ ਬੀਜੇਪੀ ਦੀ। ਤੇ ਲੇਕਿਨ ਉਹੀ ਕੇਜਰੀਵਾਲ ਨੇ, ਕਿਉਂਕਿ 3 ਸੈਪਟੰਬਰ ਨੂੰ ਭਗਵੰਤ ਮਾਨ ਜੀ ਨੇ ਕਿਹਾ ਵੀ ਲੋਕੀ ਜਿਹੜਾ ਆ ਇਹਦੇ ਵਿੱਚ ਜਿਹੜਾ ਸੀਐਮ ਰਿਲੀਫ ਫੰਡ ਆ ਉਹਦੇ ਵਿੱਚ ਪੈਸੇ ਦੇਣ ਤਾਂ ਕਿ ਪੰਜਾਬ ਨੂੰ ਦੁਬਾਰਾ ਰੀਐਸਟੈਬਲਿਸ਼ ਕੀਤਾ ਜਾਵੇ। ਲੇਕਿਨ 25 ਦਿਨਾਂ ਬਾਅਦ ਇਹਨਾਂ ਨੇ ਇਹਨਾਂ ਰੰਗਲਾ ਪੰਜਾਬ ਦਾ ਨਾਂ ਦਿੱਤਾ, ਜਿਹਦੇ ਵਿੱਚ ਉਹ ਹੀ ਸੇਮ ਪੈਟਰਨ ਤੇ ਉਹ ਸੇਮ ਕੈਟਾਗਰੀ ਦੇ ਵਿੱਚ ਇਹ ਜਿਹੜਾ ਆ ਸੀਐਮ ਰਿਲੀਫ ਫੰਡ ਦੇ ਵਿੱਚ ਨਾ ਪੈਸੇ ਦੇ ਕੇ ਇਹਨਾਂ ਨੇ ਉਹ ਰੰਗਲੇ ਪੰਜਾਬ ਦੇ ਵਿੱਚ ਪੈਸੇ ਮੰਗਣ ਡਏ ਆ। ਉਹਦੇ ਵਿੱਚ ਅਸਲੀ ਗੱਲ ਹੈ, ਉਹਦਾ ਕੋਈ ਹਿਸਾਬ ਨਹੀਂ ਹੋਣਾ, ਉਹਦਾ ਕੋਈ ਆਰਟੀਆਈ ਜਿਹੜੀ ਆ ਐਕਟ ਦੇ ਵਿੱਚ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਮਿਲਣੀ। ਮੈਂ ਨਹੀਂ ਕਹਿੰਦਾ, ਪੰਜਾਬੀ ਜਿਹੜੇ ਆ ਬੜੇ ਦਿਲ ਖੋਲ੍ਹ ਕੇ ਦਾਨ ਦਿੰਦੇ ਆ, but at the same time ਜਦੋਂ ਮਿਸਯੂਜ਼ ਹੋਊਗਾ ਪੈਸਿਆਂ ਦਾ ਤੇ ਮੈਨੂੰ ਲੱਗਦਾ ਕੋਈ ਪੁੱਛਣ ਵਾਲਾ ਨਹੀਂ ਹੋਊਗਾ। ਇਹ ਪੋਲੀਟੀਕਲ ਬਿਲਕੁਲ ਇੱਕ ਇਹੋ ਜਿਹਾ ਹਾਲਾਤ ਹੈਗੇ ਆ, ਲੇਕਿਨ ਉਹਦੇ ਵਿੱਚ ਵੀ ਇਹ ਬਿਲਕੁਲ ਠੱਗੀ ਮਾਰਨੀ ਚਾਹੁੰਦੀ ਆ ਆਮ ਆਦਮੀ ਪਾਰਟੀ। ਸੋ ਮੇਰੀਆਂ ਜਿੰਨੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ, ਐਨਆਰਆਈਜ਼ ਨੂੰ ਮੈਂ ਕਹਿੰਦਾ ਵੀ ਅਪੀਲ ਹੈ, ਅੱਵਲ ਤਾਂ ਉਹ ਸਿੱਧੇ ਆਪਣੇ ਪਿੰਡਾਂ ਨਾਲ ਕੰਟੈਕਟ ਕਰਨ, ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਸਮੱਸਿਆ ਹੈਗੀ ਆ, ਇੱਕ ਇਹੋ ਜਿਹਾ ਵਿਧੀਬੱਧ ਤਰੀਕਾ ਹੋਵੇ ਵੀ ਤਾਂ ਕਿ ਸਾਰਿਆਂ ਦੀ ਮਦਦ ਹੋ ਸਕੇ। ਲੇਕਿਨ ਆਹ ਜਿਹੜਾ ਰੰਗਲੇ ਪੰਜਾਬ ਦਾ ਇਹਨੀ ਆ ਸਾਰਾ ਕੁਝ ਅਕਾਊਂਟ ਦਿੱਤਾ ਆ, ਇਹਦੇ ਵਿੱਚ ਇੱਕ ਪੈਸਾ ਨਾ ਜਮ੍ਹਾਂ ਕਰਾਓ। ਇਹ ਬਿਲਕੁਲ ਪਿਓਰਲੀ ਠੱਗੀ ਆ ਆਮ ਆਦਮੀ ਪਾਰਟੀ ਦੀ, ਇਹ ਪੋਲੀਟੀਕਲ ਮਿਸਯੂਜ਼ ਹੋਊਗਾ ਔਰ ਕਾਂਗਰਸ ਇਹਨੂੰ ਬਿਲਕੁਲ ਆਬਜੈਕਟ ਕਰੂਗੀ ਔਰ ਅਸੀਂ ਆਬਜੈਕਟ ਕਰਦੇ ਹਾਂ। ਔਰ ਦੂਸਰੀ ਗੱਲ ਇਹ ਆ ਕਿ ਜੇ ਕਿਸੇ ਨੇ ਦੇਣਾ, ਉਹ ਜਿਹੜਾ ਸੀਐਮ ਰਿਲੀਫ ਫੰਡ ਆ, ਜਿਹਦੀ ਆਡਿਟਿੰਗ ਵੀ ਕੱਲ੍ਹ ਨੂੰ ਹੋਊਗੀ, ਉਹਦੇ ਬੇਸਿਕਲੀ ਪੈਰਾਮੀਟਰਸ ਰੱਖੇ ਹੋਏ ਆ ਵੀ ਤਾਂ ਕਿ ਲੋਕਾਂ ਨੂੰ ਜਿਹੜਾ ਲੋਕਾਂ ਦੁਆਰਾ ਦਿੱਤਾ ਹੋਇਆ ਪੈਸਾ, ਉਹ ਜਿਹੜਾ ਪਤਾ ਤਾਂ ਲੱਗ ਸਕਦਾ ਵੀ ਇਹ ਕਿੱਥੇ ਲੱਗਾ। ਅਦਰਵਾਈਜ਼ ਲੋਕੀ ਤਾਂ ਸ਼ਰਧਾ ਨਾਲ ਲੋਕੀ ਦਸਵੰਧ ਕੱਢਦੇ ਆ, ਲੇਕਿਨ ਬਦਕਿਸਮਤੀ ਇਹ ਆ ਕਿ ਇਹਨਾਂ ਨੇ, ਆਮ ਆਦਮੀ ਪਾਰਟੀ ਨੇ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਐਨਆਰਆਈਜ਼ ਨਾਲ ਬਹੁਤ ਠੱਗੀਆਂ ਮਾਰੀਆਂ। ਪਹਿਲਾਂ ਵੀ ਜਦੋਂ ਕਿਸੇ ਨੇ ਇਹਨਾਂ ਨੂੰ ਹਿਸਾਬ ਪੁੱਛਿਆ, ਕਿਸੇ ਨੇ ਦਿੱਤਾ ਨਹੀਂ ਹੈ। ਇਹ ਕਹਿੰਦੇ ਸੀ ਅਸੀਂ ਬੜੀ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਹਾਂ, ਲੇਕਿਨ ਅੱਜ 25 ਦਿਨਾਂ ਬਾਅਦ ਉਹੀ ਹੀ ਕੰਮ ਜਿਹੜਾ ਪੀਐਮ ਕੇਅਰ ਫੰਡ ਜਿਹੜਾ ਇਹਨਾਂ ਨੇ ਕ੍ਰੀਏਟ ਕੀਤਾ, ਉਹਦੇ ਵਿੱਚ ਵੀ ਜਿੰਨੇ ਬਿਜ਼ਨਸ ਹਾਊਸਸ ਹੈ ਉਹਨਾਂ ਦੀਆਂ ਬਾਹਾਂ ਮਰੋੜੀਆਂ। ਹੁਣ ਵੀ ਜਿਹੜੀਆਂ ਡਿਊਟੀਆਂ ਕੇਜਰੀਵਾਲ ਨੇ ਲਾਈਆਂ, ਜਿਹਦੇ ਵਿੱਚ ਮਿਨਿਸਟਰਸ ਨੂੰ, ਐਮਐਲਏਜ਼ ਨੂੰ ਕਿਹਾ ਕਿ ਐਨਆਰਆਈਜ਼ ਆਪਣੇ ਆਪਣੇ ਹਲਕੇ ਦੇ ਲੱਭੋ ਤੇ ਲੋਕਾਂ ਕੋਲੋਂ ਜਾਂ ਇੰਡਸਟਰੀਲਿਸਟ ਕੋਲੋਂ ਫੰਡ ਲਓ। ਪਰ ਮੈਂ ਇਹ ਗੱਲ ਤੁਹਾਨੂੰ ਕਹਿਣਾ ਕਿ ਜੇ ਦੇਣਾ ਤਾਂ ਸੀਐਮ ਰਿਲੀਫ ਫੰਡ ਦੇ ਵਿੱਚ ਦੇ ਦਿਓ, ਅਦਰਵਾਈਜ਼ ਆਪ ਪਿੰਡਾਂ 'ਚ ਅਪਰੋਚ ਕਰਕੇ ਤੇ ਕੋਈ ਚੰਗੀ ਸੰਸਥਾ ਜਿਹੜੀ ਆ, ਜਿਨ੍ਹਾਂ ਦਾ ਲੋਕਾਂ ਨੂੰ ਇਤਬਾਰ ਹੈ, ਉਹਦੇ ਥਰੂ ਜੇ ਤੁਸੀਂ ਕੋਈ ਮਦਦ ਕਰਨੀ ਚਾਹੁੰਦੇ ਆ ਤੇ ਪੰਜਾਬ ਦੀ ਮਦਦ ਕਰੋ।
ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਜਿਹੜੇ ਨੇ ਸੁਖਪਾਲ ਖਹਿਰਾ ਦੀ ਫੈਮਿਲੀ ਨੂੰ ਵੀ ਮਿਲੇ ਨੇ। ਉਹਨਾਂ ਕਿਹਾ ਕਿ ਮੈਂ ਤੇ ਪੂਰੀ ਕਾਂਗਰਸ ਸੁਖਪਾਲ ਸਿੰਘ ਖਹਿਰਾ ਦੇ ਨਾਲ ਆ। ਤੁਹਾਡਾ ਕੀ ਸਟੈਂਡ ਹੈ?
ਮੈਂ ਤਾਂ ਕੱਲ੍ਹ ਹੀ ਸਭ ਤੋਂ ਪਹਿਲਾਂ ਹੀ ਟਵੀਟ ਕਰ ਦਿੱਤਾ ਸੀ ਕਿ ਹਾਂ ਵੀ ਇਹ ਬਿਲਕੁਲ ਵੈਂਡੇਟਾ ਪੋਲਿਟਿਕਸ ਕਰਦੇ ਹੈਗੇ ਆ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ। ਉਧਰੋਂ ਤਾਂ ਹੜ੍ਹਾਂ ਦੀ ਮਾਰ ਨਾਲ ਪੰਜਾਬ ਜੂਝ ਰਿਹਾ ਤੇ ਉਧਰੋਂ ਇਹ ਬੇਸਿਕਲੀ ਅਸਲੀ ਗੱਲ ਹੈ ਨੈਰੇਟਿਵ ਚੇਂਜ ਕਰਨਾ ਚਾਹੁੰਦੇ ਆ, ਹੋਰ ਇਹਨਾਂ ਦੇ ਕੋਲ ਪੱਲੇ ਲੰਮਾ ਚੌੜਾ ਕੁਛ ਹੈ ਨਹੀਂ।
ਐਮਐਲਏ ਸਾਹਿਬ, ਤੁਹਾਨੂੰ ਚੇਤਾ ਮੁੱਖ ਮੰਤਰੀ ਕਹਿੰਦੇ ਸੀ ਮੈਂ ਤਾਂ ਰੇਤ ਦੀਆਂ ਖੱਡਾਂ ਚੋਂ ਪੈਸੇ ਕੱਢ ਲਿਆਉਂਗਾ, ਰੇਤ ਮਾਫੀਆ ਨੂੰ ਠੱਪ ਕਰਕੇ ਪੈਸੇ ਕੱਢ ਲਿਆਉਂਗਾ, ਪਰ ਐਂ ਲੱਗਦਾ ਕਿ ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਫਾਈਨੈਂਸ ਹੈਗਾ ਉਹ ਵੀ ਮਨਪ੍ਰੀਤ ਬਾਦਲ ਵਰਗਾ ਹੋਇਆ ਦਾ।
ਆ ਹੁਣ ਬੇਸਿਕਲੀ ਰੰਗਲਾ ਪੰਜਾਬ ਕੀ ਆ, ਰੰਗਲੇ ਪੰਜਾਬ ਦਾ ਅਕਾਊਂਟ ਕੀ ਆ, ਤਾਂ ਕਿ ਕਿਤੇ ਆਡਿਟ ਹੀ ਨਾ ਹੋਵੇ, ਕਿਤੇ ਕੋਈ ਇਹੋ ਜਿਹੀ ਗੱਲ ਹੀ ਨਾ ਹੋਵੇ ਜਿੱਥੇ ਪੁੱਛਿਆ ਜਾ ਸਕੇ ਵੀ ਭਾਈ ਪੈਸੇ ਕਿੱਥੋਂ ਆਏ ਆ। ਐਂਡ ਇਹ ਪਿਓਰਲੀ ਪੋਲੀਟੀਕਲੀ ਮਿਸਯੂਜ਼ ਹੋਣ ਵਾਲਾ ਫੰਡ ਹੈ। ਤੇ ਮੈਂ ਤਾਂ ਸਭ ਨੂੰ ਇਹ ਗੁਜ਼ਾਰਿਸ਼ ਕਰੂੰਗਾ, ਜੇ ਦੇਣਾ ਤਾਂ ਸੀਐਮ ਰਿਲੀਫ ਫੰਡ 'ਚ ਦਿਓ, ਤਾਂ ਕਿ ਕਿਤੇ ਕਮ ਸੇ ਕਮ ਅਕਾਊਂਟੇਬਿਲਿਟੀ ਤਾਂ ਹੋਵੇ।
ਨਹੀਂ, ਮੈਨੂੰ ਤੁਸੀਂ ਇਹ ਦੱਸੋ ਕਿ ਕੀ ਪੰਜਾਬ ਇਸ ਸਥਿਤੀ 'ਚ ਹੀ ਰਿਹਾ ਸ਼ੁਰੂ ਤੋਂ, ਕੋਈ ਹੈਂਡ ਟੂ ਮਾਊਥ ਰਿਹਾ ਹੈ? ਫਾਈਨੈਂਸ ਪੰਜਾਬ ਦਾ ਇਸੇ ਸਥਿਤੀ 'ਚ ਰਿਹਾ? ਤੁਸੀਂ ਤਾਂ ਮੰਤਰੀ ਰਹੇ ਹੋ।
ਨਹੀਂ, ਪੰਜਾਬ ਦਾ ਫਾਈਨੈਂਸ, ਕਿਉਂਕਿ ਇਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ ਵੀ ਅਸੀਂ 20,000 ਕਰੋੜ ਰੁਪਈਆ ਤਾਂ ਅਸੀਂ ਰੇਤਾ ਚੋਂ ਲੈ ਆਉਣਾ, ਤੇ ਰੇਤਾ ਚੋਂ ਅਲਟੀਮੇਟਲੀ ਹੁਣ ਆ ਜਿਹੜੀ ਖਾਸ ਕਰਕੇ ਆ ਆਫਤ ਆਈ ਆ, ਇਹ ਇੱਕ ਰੀਜ਼ਨ ਮਾਈਨਿੰਗ ਦਾ ਵੀ ਹੈਗਾ ਕਿ ਮਾਈਨਿੰਗ ਬਹੁਤ ਲੰਬੇ ਚੌੜੇ ਸਕੇਲ ਤੇ ਹੋਈ ਆ, ਇਸ ਕਰਕੇ ਵੀ ਦਰਿਆਵਾਂ ਨੂੰ ਢਾਹ ਲੱਗੀ ਆ। ਮੇਰੇ ਤਾਂ ਜਿਹੜੀ ਬਈ ਆ, ਤੁਸੀਂ ਤਾਂ ਮੇਰੇ ਨਾਲ ਇੱਕ ਵਾਰੀ ਜਾ ਕੇ ਵੀ ਦੇਖਿਆ ਸੀ, ਔਰ ਜਦੋਂ ਉਹ ਪਾਣੀ ਜਿਹੜਾ ਖੇਤਾਂ ਵੱਲ ਨੂੰ ਟੁੱਟ ਗਿਆ, ਮੁੜ ਕੇ ਉਹ ਬਈ ਦੇ ਵਿੱਚ ਅੱਗੇ ਤੁਰਿਆ ਹੀ ਨਹੀਂ।
ਅੱਛਾ, ਇੱਕ ਚੀਜ਼ ਦੱਸਿਓ ਪ੍ਰਗਟ ਸਾਹਿਬ, ਜਿੱਦਾਂ ਜਿਹੜੇ ਪਾਣੀ ਜਿਹੜੇ ਇਲਾਕਿਆਂ ਦੇ ਵਿੱਚ ਗਏ ਆ, ਉੱਥੇ ਉੱਥੇ ਕੇਂਦਰ ਦੇ ਮੰਤਰੀ ਵੀ ਗਏ ਆ, ਉਹਨਾਂ ਨੇ ਹੁਣ ਰਿਪੋਰਟ ਜਿਹੜੀ ਸਬਮਿਟ ਕੀਤੀ ਹੈ ਕੇਂਦਰ ਦੇ ਵਿੱਚ, ਉਹਨਾਂ ਨੇ ਹੁਣ ਪੂਰੇ ਪੰਜਾਬ ਨੂੰ ਆਪਦਾ ਪਾਣੀ ਹੜ੍ਹ ਦਾ ਆਪਦਾ ਘੋਸ਼ਿਤ ਕਰ ਦਿੱਤਾ ਔਰ ਇਸ ਨੂੰ ਲੈ ਕੇ ਹੁਣ ਕੇਂਦਰ ਵੱਲੋਂ 595 ਕਰੋੜ ਰੁਪਈਆ ਲੋਨ ਵਜੋਂ ਦਿੱਤਾ ਗਿਆ 50 ਸਾਲ ਲਈ।
ਸੌਫਟ ਲੋਨ ਦਿੱਤਾ ਗਿਆ। ਮਤਲਬ ਇੱਕ ਪਾਸੇ ਤਾਂ ਡਿਕਲੇਅਰ ਕਰਦੇ ਆ ਵੀ ਵਾਕਈ ਬੜੇ ਜ਼ਿਆਦਾ ਹੜ੍ਹ ਆਏ ਆ, ਤੇ ਦੂਸਰੇ ਪਾਸੇ ਸਾਨੂੰ ਲੋਨ ਦੇ ਰਹੇ ਆ, ਸੌਫਟ ਲੋਨ ਦਿੱਤਾ 50 ਸਾਲ ਦਾ 595 ਕਰੋੜ ਦਾ। ਤੇ ਮੈਨੂੰ ਲੱਗਦਾ ਤੁਹਾਨੂੰ ਬੇਸਿਕਲੀ ਆ ਜਿਹੜੇ ਬੀਜੇਪੀ ਵਾਲੇ ਆ ਜਾਂ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੂੰ ਪੁੱਛਣਾ ਚਾਹੀਦਾ, ਕੁਐਸਚਨ ਕਰਨਾ ਚਾਹੀਦਾ ਵੀ ਭਾਈ ਇਹ ਮਲਮਾ ਕਿਤੇ ਜ਼ਖਮਾਂ ਤੇ ਮਲਮ ਆ ਕਿ ਜ਼ਖਮਾਂ ਤੇ ਲੂਣ ਆ, ਕਿਉਂਕਿ ਇਹ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਕੋਲੋਂ ਤੁਸੀਂ ਜਿਹੜਾ ਇਹ ਰੀਪੇ ਕਰਵਾਓਗੇ।
ਪਰ ਐਮਐਲਏ ਸਾਹਿਬ, ਇੱਕ ਆਖਰੀ ਸਵਾਲ ਆ, ਉਹ ਕਰ ਲਓ ਬਸ। ਕੀ ਪੰਜਾਬ ਸਰਕਾਰ ਦੀ ਫਾਈਨੈਂਸ ਸਥਿਤੀ, ਮੈਂ ਜੋ ਪਹਿਲਾਂ ਪੁੱਛਿਆ ਸੀ ਉਹਨੂੰ ਹੀ ਇਲੈਬੋਰੇਟ ਕਰਦਾ ਪਿਆ, ਇਦਾਂ ਦੀ ਰਹੀ ਹੈ ਕਿ ਆਪਾਤਕਾਲੀਨ ਪੈਸਾ ਜਿਹੜਾ ਹੁੰਦਾ ਹੈ ਸਰਕਾਰ ਕੋਲ ਡਿਜ਼ਾਸਟਰ ਵਿੱਚ ਵਰਤਣ ਵਾਲਾ, ਉਹ ਮੁੱਕ ਜਾਵੇ ਜਾਂ ਕੋਈ ਵੀ ਪੈਸਾ ਮੁੱਕ ਜਾਵੇ ਤਾਂ ਉਹਨੂੰ ਫੰਡ ਰੇਜ਼ ਕਰਨਾ ਪਵੇ?
ਨਹੀਂ, ਕਦੀ ਇਹੋ ਜਿਹੀ ਸਿਚੁਏਸ਼ਨ ਆਈ ਨਹੀਂ, ਮੈਨੂੰ ਲੱਗਦਾ ਇਹ ਪਹਿਲੀ ਵਾਰੀ ਹੈ। ਇਹ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਕੁਝ ਮੰਤਰੀ ਤਾਂ ਕਨਫਿਊਜ਼ ਸੀ ਵੀ ਸਾਡੇ ਕੋਲ ਹੈ ਹੀ ਨਹੀਂ, ਕੁਝ ਕਹਿੰਦੇ ਸੀ ਸੀਗਾ, ਲੇਕਿਨ ਅਨਫੋਰਚੂਨੇਟਲੀ ਇਹਦੀ ਡਾਇਵਰਸ਼ਨ ਹੋਈ ਆ। ਅੱਜ ਤੱਕ ਵੀ ਇਹਨਾਂ ਨੇ ਉਹਦੇ ਉੱਤੇ ਕੋਈ ਸੋਲਿਡ ਸਟੇਟਮੈਂਟ ਨਹੀਂ ਦਿੱਤੀ ਜਿਹੜਾ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਐਕਚੁਅਲੀ ਗੱਲ ਹੈ ਕੀ ਹੈ।
ਠੀਕ।
ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਨੇ ਤੇ ਸੁਖ ਸਰਕਾਰੀਆ ਉਹਨਾਂ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ। ਇਹਨਾਂ ਨੂੰ 2027 ਦੇ ਵਿੱਚ ਨਤੀਜਿਆਂ ਵਜੋਂ ਵੀ ਕੁਝ ਮਿਹਨਤ ਕਰਨ ਦੀ ਜ਼ਰੂਰਤ ਹੈਗੀ ਉਧਰ?
ਨਹੀਂ, ਅਦਰਵਾਈਜ਼ ਸਾਨੂੰ ਸਭ ਨੂੰ ਮਿਹਨਤ ਕਰਨ ਦੀ ਜ਼ਰੂਰਤ ਹੈ।
ਤੁਸੀਂ ਵਿਧਾਨ ਸਭਾ ਸਪੈਸ਼ਲ ਸੈਸ਼ਨ ਵਿੱਚ 12,000 ਕਰੋੜ ਦਾ ਹਿਸਾਬ ਮੰਗੋਗੇ?
ਬਿਲਕੁਲ ਮੰਗਾਂਗੇ, 12,000 ਕਰੋੜ ਦਾ ਵੀ ਮੰਗਾਂਗੇ, ਇਹਨਾਂ ਦੀ ਪ੍ਰੈਪਰੇਸ਼ਨ ਦਾ ਵੀ ਮੰਗਾਂਗੇ, ਇਹਨਾਂ ਦੇ ਸਾਰੇ ਹਿਸਾਬ ਜਿਹੜੇ ਆ ਉਹ ਇਹਨਾਂ ਦਾ ਚਿੱਟਾ ਚਿੱਟਾ ਚਿੱਠਾ ਜਿਹੜਾ ਖੋਲ੍ਹ ਕੇ ਰੱਖਾਂਗੇ।